ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਮੌਜੂਦ ਹਾਂ ਬਾਬਾ ਸ਼ੇਖ ਫਰੀਦ ਦੀ ਧਰਤੀ ਫਰੀਦਕੋਟ ਮੇਲੇ ਤੇ। ਇਸ ਟਾਈਮ ਅਸੀਂ ਜਿੱਥੇ ਪੁਸਤਕ ਮੇਲਾ ਲੱਗਾ ਬਲਜਿੰਦਰਾ ਕਾਲਜ ਫਰੀਦਕੋਟ ਦੇ ਸਾਹਮਣੇ ਖੜੇ ਹਾਂ, ਜਿੱਥੇ ਸਾਡੇ ਬਾਪੂ ਜੀ ਹੋਣੀ ਜੋ ਪਿੰਡ ਲੰਗਿਆਣਾ ਜ਼ਿਲ੍ਹਾ ਮੋਗਾ ਤੋਂ ਜੋ ਪੁਰਾਣੇ ਵਿਰਸੇ ਦੀ ਸੰਭਾਲ ਕਰਦੇ ਹਨ ਤੇ ਇਹਨਾਂ ਕੋਲੇ ਬਹੁਤ ਸਾਰੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਹਨ। ਪਰ ਅੱਜ ਜਿਹੜੀ ਇਹਨਾਂ ਨੇ ਇੱਕ ਗੱਡਾ ਅਤੇ ਇੱਕ ਇਹ ਗੱਡੀ ਇੱਥੇ ਸਾਹਮਣੇ ਲੋਕਾਂ ਦੀ ਖਿੱਚ ਦਾ ਜੋ ਕੇਂਦਰ ਬਣੀ ਹੋਈ ਆ, ਲੋਕ ਖੜ੍ਹ ਖੜ੍ਹ ਕੇ ਵੇਖ ਰਹੇ ਹਨ। ਸੋ ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਇਹ ਕਦੋਂ ਦਾ ਸ਼ੌਂਕ ਪਿਆ ਤੇ ਇਹਦੇ ਬਾਰੇ ਸਾਰੇ ਬਾਪੂ ਜੀ ਜਾਣਕਾਰੀ ਦਿਓ, ਗੱਡੀ ਕਿਹੜਾ ਮਾਡਲ ਆ ਤੇ ਸਾਰੀ ਜਾਣਕਾਰੀ ਦਿਓ ਸਾਨੂੰ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਨੂੰ ਹੋ ਜਾਓ।
ਦਾਸ ਦਾ ਪਿੰਡ ਲੰਗਿਆਣਾ ਨਾਮ ਹੈ। ਆਪਾਂ ਨੂੰ ਸ਼ੌਂਕ ਵੈਸੇ ਦਸ ਕੁ ਸਾਲ ਤੋਂ ਪਿਆ। ਵੈਸੇ ਸ਼ੌਂਕ ਪੈਣ ਨਾਲ ਗੱਡੀ ਜਿਹੜੀ ਆਪਣੀ ਉੱਨੀ ਸੌ ਛੱਬੀ ਮਾਡਲ ਆ ਇਹ, ਤੇ ਹਾਂ ਉੱਨੀ ਸੌ ਛੱਬੀ, ਤੇ ਇਹ ਗੱਡਾ ਆਪਣੇ ਕੋਲੇ ਹੈ ਪੰਜਾਹ ਸੱਠ ਸਾਲ ਇਹ ਵੀ ਪੁਰਾਣਾ ਹੈ।
ਉੱਨੀ ਸੌ ਛੱਬੀ, ਵਾਹ ਜੀ ਵਾਹ, ਠੀਕ ਹੈ ਜੀ। ਅੱਛਾ ਜੀ, ਖੜ ਜਾ ਖੜ ਜਾ ਖੜ ਜਾ ਕੋਈ ਨਹੀਂ।
ਹੋਰ ਆਪਣੇ ਕੋਲ ਟਰੈਕਟਰ ਹੈ, ਹੋਰ ਪੁਰਾਣੀ ਵਿਰਾਸਤ ਹੈ ਸਾਰੀ, ਟਿੰਡਾਂ ਵਾਲਾ ਖੂਹ ਆ ਚੱਲਦਾ ਫਿਰਦਾ। ਆਪਾਂ ਮੇਲਿਆਂ ਦੇ ਵਿੱਚ, ਵਿਆਹ ਸ਼ਾਦੀ ਦੇ ਵਿੱਚ ਉਹ ਵੀ ਲਾਉਂਦੇ ਹਾਂ ਆਪਾਂ।
ਹਾਂਜੀ ਹਾਂਜੀ, ਅੱਗੇ ਥੋੜ੍ਹੇ ਹੋ ਜਾਓ। ਠੀਕ,
ਸਾਰੀ ਵਿਰਾਸਤ ਪਈ ਆਪਣੇ ਕੋਲ, ਜਿੱਥੇ ਵੀ ਜੀ ਜਦ ਕਰਦਾ ਆਪਾਂ ਉੱਥੇ ਲਾਉਂਦੇ।
ਹਾਂਜੀ, ਸਹੀ ਹੈ ਜੀ,
ਤੇ ਅੱਜ ਅਸੀਂ ਆਪਾਂ ਇਸ ਧਰਤੀ ਤੇ ਮੈਂ ਕਿਹਾ ਲੈ ਕੇ ਚੱਲੀਏ ਜ਼ਰੂਰ ਦਰਸ਼ਨ ਮੇਲਾ, ਨਾਲੇ ਸੰਗਤ ਦਾ ਨਾਲੇ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਜੀ। ਜੋ ਵੀ ਲੋ- ਲੋਕ ਮੇਲੇ ਦੇ ਵਿੱਚ ਆ ਰਹੇ ਆ, ਸੋ ਤੁਹਾਡੇ ਇੱਥੇ ਜ਼ਰੂਰ ਦੇਖ ਕੇ ਜਾ ਰਹੇ ਆ। ਸੋ ਤੁਹਾਡਾ ਬਹੁਤ ਵਧੀਆ ਉਪਰਾਲਾ ਵਾ। ਜਿਹੜੀ ਹੋਣ ਵਾਲੀ ਪੀੜ੍ਹੀ ਆ ਪੁਰਾਣਾ ਵਿਰਸਾ ਭੁੱਲ ਚੁੱਕੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਦੱਸ ਰਹੇ ਹੋ, ਪਰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਬੱਚੇ ਜੇ ਮੈਂ ਹੁਣੇ ਪੁੱਛ ਕੇ ਗਏ, ਬੱਚਿਆਂ ਨੂੰ ਪਤਾ ਹੀ ਨਹੀਂ ਹੈ ਨਾ ਵੀ ਕੀ ਚੀਜ਼ ਹੈ ਨਾ।
ਹਾਂਜੀ,
ਜਿਹੜੇ ਪੰਜਾਹ ਪੰਜਾਹ ਸੱਠ ਸਾਲ ਦੇ ਆ ਉਹਨਾਂ ਨੂੰ ਤਾਂ ਵੈਸੇ ਪਤਾ ਹੈ, ਉਹ ਜਿਹੜੀ ਛੋਟੀ ਪੀੜ੍ਹੀ ਉਹਨਾਂ ਨੂੰ ਜਮਾਂ ਨਹੀਂ ਪਤਾ।
ਉਹ ਕੋਈ ਨਹੀਂ ਪਤਾ ਜੀ।
ਇਹਦਾ ਪਤਾ ਵਾਸਤੇ ਮੈਂ ਜਾਣੀ ਕਿ ਜਿਵੇਂ ਨਾਨਕ ਵਿਆਹ ਸ਼ਾਦੀ ਲਾਉਂਦਾ ਉਹ ਬੱਚਿਆਂ ਦਾ ਚਾਦਰਾ ਚੂਦਰਾ ਬੰਨ੍ਹਦਾ, ਉਵੇਂ ਪੁਰਾਣਾ ਵਿਰਸਾ ਸਾਰਾ ਜਾਣੀ ਕਿ ਉਹਨਾਂ ਨੂੰ ਖੁੰਡੇ ਖਾਂਡੇ ਝੋਲੇ ਦੇ ਕੇ ਸਾਰਾ ਕੁਛ ਪੁਰਾਣਾ ਜਿਵੇਂ ਪੂਰਾ ਜਿਵੇਂ ਨਾਨਕਾ ਮਿਲ ਜਾਂਦਾ ਹੁੰਦਾ, ਇਸ ਤਰ੍ਹਾਂ ਆਪਾਂ ਉਹ ਚੀਜ਼ ਉਹਨਾਂ ਨੂੰ ਐਂ ਪੂਰਾ ਕਰਕੇ ਦਿੰਦੇ ਆ, ਤਿਆਰ ਕਰਕੇ ਵੀ ਉਹ ਸਭ ਵਿਆਹਾਂ ਸ਼ਾਦੀਆਂ ਵਾਸਤੇ ਵੀ ਬੱਚੇ ਵੀ ਇਸ ਚੀਜ਼ ਨਾਲ ਜੁੜ ਸਕਣ ਪੁਰਾਣੇ ਸੱਭਿਆਚਾਰ ਨਾਲ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ। ਸੋ ਬਹੁਤ ਵਧੀਆ ਦੋਸਤੋ, ਜਿਹੜੀਆਂ ਆਹ ਵੀਡੀਓ ਅੱਜ ਮੈਂ ਪਾ ਰਿਹਾ, ਸੋ ਇਹੋ ਜਿਹੀ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ। ਇਸ ਨਾਲ ਸਾਨੂੰ ਵੀ ਹੌਸਲਾ ਵਧਦਾ ਤੇ ਇਹਨਾਂ ਨੂੰ ਵੀ ਹੌਸਲਾ ਮਿਲਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਖੜ ਜਾ ਖੜ ਜਾ ਖੜ ਜਾ, ਕੋਈ ਨਾ।